ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ Mausam The Weather channel ਦੇ ਨਾਲ। ਇਸ ਟਾਈਮ ਰਾਤ ਦੇ ਅੱਠ ਵੱਜ ਚੁੱਕੇ ਨੇਗੇ, ਤੇਰਾਂ ਜਨਵਰੀ ਦੋ ਹਜ਼ਾਰ ਛੱਬੀ ਦਾ ਦਿਨ ਲੰਘ ਚੁੱਕਿਆ। ਜਿੱਥੇ ਪੰਜਾਬ ਦੇ ਜ਼ਿਆਦਾਤਰ ਖੇਤਰਾਂ ਦੇ ਵਿੱਚ ਅੱਜ ਸੂਰਜ ਦੇ ਵਧੀਆ ਦਰਸ਼ਨ ਹੋਏ ਨੇ, ਉੱਥੇ ਹੀ ਲੁਧਿਆਣੇ ਤੋਂ ਫਿਰੋਜ਼ਪੁਰ ਦੇ ਵਿਚਾਲੇ, ਫਿਰੋਜ਼ਪੁਰ ਤੋਂ ਲੈ ਕੇ ਸ਼ਹਿਰ ਬਟਾਲੇ ਦੇ ਵਿਚਾਲੇ ਜਿਹੜੇ ਇਲਾਕੇ ਸੀ, ਚਾਹੇ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਇਲਾਕੇ, ਚਾਹੇ ਤਰਨਤਾਰਨ ਦੇ, ਕਪੂਰਥਲੇ ਦੇ, ਜਲੰਧਰ ਦੇ ਜਾਂ ਮੋਗਾ ਜ਼ਿਲ੍ਹੇ ਦੇ ਜਾਂ ਮੋਗੇ ਵੱਲ ਦੇ ਜਿਹੜੇ ਫਿਰੋਜ਼ਪੁਰ ਦੇ ਇਲਾਕੇ ਸੀ ਜਾਂ ਮੋਗਾ ਜ਼ਿਲ੍ਹੇ ਵੱਲ ਦੇ ਲੁਧਿਆਣੇ ਜ਼ਿਲ੍ਹੇ ਦੇ ਇਲਾਕੇ ਸੀ, ਇੱਥੇ ਸੂਰਜ ਨਹੀਂ ਦਿਖਾਈ ਦਿੱਤਾ ਤੇ ਇਹਨਾਂ ਖੇਤਰਾਂ ਦੇ ਵਿੱਚ ਤਾਪਮਾਨ ਅੱਜ ਕਾਫੀ ਜ਼ਿਆਦਾ ਡਾਊਨ ਹੋ ਗਿਆ। ਜਿਵੇਂ ਸੂਰਜ ਛਿਪਣਾ ਸ਼ੁਰੂ ਹੋਇਆ ਤੇ ਇੱਥੇ ਧੁੰਦ ਫੈਲਣਾ ਅੱਗੇ ਸ਼ੁਰੂ ਕਰ ਗਈ ਹੈ। ਇਸ ਟਾਈਮ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਪਹੁੰਚ ਚੁੱਕੀ ਆ। ਸਿਰਫ ਰਾਜਸਥਾਨ ਨਾਲ ਲੱਗਦੇ ਇਲਾਕੇ ਤੇ ਹਰਿਆਣੇ ਦੇ ਨਾਲ ਲੱਗਦੇ ਕੁਝ ਕੁ ਇਲਾਕੇ ਬਾਕੀ ਨੇ, ਜਿੱਥੇ ਅਗਲੇ ਇੱਕ ਦੋ ਘੰਟੇ ਤੱਕ ਸੰਘਣੀ ਧੁੰਦ ਨੇ ਪਹੁੰਚ ਜਾਣਾ ਤੇ ਕੱਲ ਦਿਨ ਚੜ੍ਹਦੇ ਤੱਕ ਸਮੁੱਚਾ ਪੰਜਾਬ ਧੁੰਦ ਦੇ ਹੇਠਾਂ, ਉੱਤਰੀ ਰਾਜਸਥਾਨ ਤੱਕ ਧੁੰਦ ਤੇ ਜਿਹੜਾ ਹਰਿਆਣੇ ਦੇ ਲਗਭਗ ਸੱਠ ਪੈਂਹਠ ਪਰਸੈਂਟ ਖੇਤਰਾਂ ਤੱਕ ਜਿਹੜੀ ਸੰਘਣੀ ਧੁੰਦ ਉਹ ਪਹੁੰਚਦੀ ਜਾਪ ਰਹੀ ਆ। ਦਿੱਲੀ ਤੱਕ ਹਾਲਾਂਕਿ ਸ਼ਾਇਦ ਨਾ ਪਹੁੰਚੇ, ਜਾਂ ਪਹੁੰਚੀ ਤਾਂ ਥੋੜੀ ਬਹੁਤੀ ਸਵੇਰੇ ਛੇ ਸੱਤ ਵਜੇ ਤੱਕ ਪਹੁੰਚਦੀ ਹੋ ਸਕਦੀ ਹੈਗੀ। ਅੱਜ ਕਿਉਂਕਿ ਸਵੇਰੇ ਤਾਪਮਾਨ ਜ਼ੀਰੋ ਡਿਗਰੀ ਸੈਲਸੀਅਸ ਤੱਕ ਨੇੜੇ ਪਹੁੰਚ ਗਿਆ ਸੀ ਤੇ ਕੱਲ ਨੂੰ ਪੰਜਾਬ ਦੇ ਵਿੱਚ ਸਕੂਲ ਖੁੱਲ ਰਹੇ ਨੇਗੇ। ਅਸੀਂ ਬਾਰਾਂ ਸਾਲ ਸਕੂਲ ਦੇ ਵਿੱਚ ਪੜ੍ਹਦੇ ਰਹੇ ਹਾਂ ਤਾਂ ਸਾਡੇ ਵਾਰੀ ਕਦੇ ਛੁੱਟੀਆਂ 'ਚ ਵਾਧਾ ਨਹੀਂ ਹੋਇਆ ਸੀ। ਇਕੱਤੀ ਦਸੰਬਰ ਦਾ ਮਤਲਬ ਇਹ ਹੁੰਦਾ ਸੀ ਕੱਲ ਨੂੰ ਇੱਕ ਜਨਵਰੀ ਨੂੰ ਸਕੂਲ ਖੁੱਲਣਗੇ, ਮੌਸਮ ਜਿਹੋ ਜਿਹਾ ਮਰਜ਼ੀ ਹੋਵੇ। ਐਤਕੀ ਕਹਾਣੀ ਲੋਹੜੀ ਤੱਕ ਆ ਗਈ, ਚਲੋ ਇਹ ਵੀ ਗੱਲ ਠੀਕ ਹੈ, ਪਰ ਕਿਉਂਕਿ ਕੱਲ ਨੂੰ ਸਕੂਲ ਖੁੱਲ ਰਹੇ ਆ, ਕੱਲ ਨੂੰ ਸਵੇਰੇ ਧੁੰਦ ਵੀ ਹੋਊਗੀ, ਇਸ ਕਰਕੇ ਬੱਚਿਆਂ ਨੂੰ ਛੱਡਣ ਵਾਲੀਆਂ ਵੈਨਾਂ ਤੇ ਜਿਹੜੇ ਅਧਿਆਪਕਾਂ ਨੇ ਹਜੇ ਦੂਰ ਤੱਕ ਟਰੈਵਲ ਕਰਨਾ, ਉਹ ਥੋੜਾ ਜਿਹਾ ਖਿਆਲ ਜ਼ਰੂਰ ਰੱਖਿਓ, ਕਿਉਂਕਿ ਕੱਲ ਨੂੰ ਪਹਿਲੇ ਦਿਨ ਸਕੂਲੀ ਵੈਨਾਂ ਦਾ ਸੜਕਾਂ ਤੇ ਰਸ਼ ਜ਼ਿਆਦਾ ਹੋਊਗਾ। ਸੋ ਉਸ ਚੀਜ਼ ਨੂੰ ਦੇਖ ਕੇ ਥੋੜਾ ਜਿਹਾ ਚੱਲਣ ਦੀ ਜ਼ਰੂਰਤ ਹੈਗੀ ਆ। ਬਾਕੀ ਅਗਲੇ ਦੋ ਦਿਨਾਂ 'ਚ ਤਾਪਮਾਨ ਹੌਲੀ ਹੌਲੀ ਉੱਪਰ ਨੂੰ ਉੱਠਣਾ ਸ਼ੁਰੂ ਕਰੂਗਾ। ਜਿਹੜਾ ਸਵੇਰ ਦਾ ਘੱਟੋ ਘੱਟ ਤਾਪਮਾਨ ਆ, ਜੇ ਅੱਜ ਜ਼ੀਰੋ ਡਿਗਰੀ ਕਈ ਥਾਵਾਂ ਤੇ ਰਿਕਾਰਡ ਹੋਇਆ, ਜ਼ੀਰੋ ਪੁਆਇੰਟ ਇੱਕ, ਜ਼ੀਰੋ ਪੁਆਇੰਟ ਚਾਰ, ਜ਼ੀਰੋ ਪੁਆਇੰਟ ਅੱਠ ਜਾਂ ਇੱਕ ਡਿਗਰੀ ਤੋਂ ਥੱਲੇ ਆਪਾਂ ਕਹਿ ਦਈਏ ਵੀ ਕਈ ਜਗ੍ਹਾ ਰਿਕਾਰਡ ਹੋਇਆ। ਕੱਲ ਨੂੰ ਇਹਦੇ 'ਚ ਥੋੜਾ ਜਿਹਾ ਵਾਧਾ ਹੋਣ ਦੇ ਅਸਾਰ ਨੇ, ਪਰਸੋਂ ਨੂੰ ਮਾੜਾ ਜਿਹਾ ਹੋਰ ਉੱਪਰ ਉੱਠਣ ਦੇ ਅਸਾਰ ਨੇ ਤੇ ਸੋਲਾਂ ਜਨਵਰੀ ਤੋਂ ਇਹ ਤਾਪਮਾਨ ਉੱਪਰ ਉੱਠ ਜਾਣਗੇ, ਕਿਤੇ ਤਿੰਨ, ਕਿਤੇ ਚਾਰ, ਕਿਤੇ ਪੰਜ, ਛੇ, ਸੱਤ, ਅੱਠ ਇਦਾਂ ਰਿਕਾਰਡ ਹੋਣੇ ਸ਼ੁਰੂ ਹੋ ਜਾਣਗੇ ਤੇ ਉਸ ਤੋਂ ਬਾਅਦ ਲਗਾਤਾਰ ਇੱਕ ਹਫ਼ਤਾ ਇਹਨਾਂ ਦੇ ਉੱਪਰ ਨੂੰ ਜਾਣ ਦੇ ਅਸਾਰ ਬਣੇ ਹੋਏ ਨੇ। ਹਾਲਾਂਕਿ ਜਿਹੜੀ ਰਾਤਾਂ ਦੀ ਧੁੰਦ ਤੇ ਸਵੇਰ ਦੀ ਧੁੰਦ, ਇਹ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੂਗਾ, ਚਾਹੇ ਚੌਦਾਂ ਜਨਵਰੀ ਹੈ, ਚਾਹੇ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਹੋ ਸਕਦਾ ਵੀਹ ਜਨਵਰੀ ਤੱਕ ਇਹ ਸਿਲਸਿਲਾ ਏਦਾਂ ਹੀ ਜਾਰੀ ਰਹੇ। ਤੇ ਜਿੱਥੇ ਜਿੱਥੇ ਮਾੜਾ ਮੋਟਾ ਹਵਾ ਦਾ ਜ਼ੋਰ ਪੁੱਗਦਾ ਰਹੂਗਾ ਜਾਂ ਜਿੱਥੇ ਲੇਟ ਧੁੰਦ ਪਹੁੰਚੂਗੀ, ਉਹਨਾਂ ਖੇਤਰਾਂ ਦੇ ਵਿੱਚ ਛੇਤੀ ਹਟਣਾ ਸ਼ੁਰੂ ਕਰ ਦਿਆ ਕਰੂ। ਜਿੱਥੋਂ ਧੁੰਦ ਸ਼ਾਮ ਨੂੰ ਫੈਲਣਾ ਸ਼ੁਰੂ ਹੁੰਦੀ ਆ, ਉੱਥੋਂ ਲੇਟ ਹਟਣ ਦੇ ਅਸਾਰ ਹੋਣਗੇ। ਕਹਿਣ ਤੋਂ ਭਾਵ ਹਰ ਰੋਜ਼ ਦੁਪਹਿਰ ਤੱਕ ਕੁਝ ਕੁ ਇਲਾਕਿਆਂ 'ਚ ਧੁੰਦ ਹਟ ਜਾਇਆ ਕਰੂ, ਕੁਝ ਕੁ ਇਲਾਕਿਆਂ 'ਚ ਦੁਪਹਿਰ ਤੋਂ ਬਾਅਦ ਹਟ ਜਾਇਆ ਕਰੂ। ਕੱਲ ਚੌਦਾਂ ਜਨਵਰੀ ਨੂੰ ਵੀ ਇਹੀ ਹਾਲਾਤ ਰਹਿਣ ਦੇ ਅਸਾਰ ਨੇ ਕਿ ਸਵੇਰ ਚੜ੍ਹਦੇ ਧੁੰਦ ਸਾਰੇ ਖੇਤਰਾਂ 'ਚ ਹੋਊਗੀ, ਦੁਪਹਿਰ ਤੋਂ ਬਾਅਦ ਦੋ ਚਾਰ ਜ਼ਿਲ੍ਹੇ ਹੋਣਗੇ ਜਿੱਥੇ ਸ਼ਾਇਦ ਧੁੰਦ ਨਾ ਹਟੇ। ਇਹੀ ਸੂਰਤ ਹਾਲ ਪੰਦਰਾਂ ਨੂੰ, ਸੋਲਾਂ ਨੂੰ, ਸਤਾਰਾਂ, ਅਠਾਰਾਂ, ਉੱਨੀ, ਵੀਹ ਤੱਕ ਰਹਿਣ ਦੇ ਅਸਾਰ ਜਿਹੜਾ ਬਣੇ ਹੋਏ ਨੇਗੇ। ਬਾਵਜੂਦ ਇਸ ਦੇ ਅੱਜ ਪੰਜਾਬ ਦੇ ਵਿੱਚ ਤਾਪਮਾਨ ਰੋਪੜ ਜ਼ਿਲ੍ਹੇ ਦੇ ਵਿੱਚ ਵੀਹ ਡਿਗਰੀ ਸੈਲਸੀਅਸ ਨੂੰ ਵੀ ਪਾਰ ਕੀਤਾ। ਉਹ ਚਾਹੇ ਅਨੰਦਪੁਰ ਸਾਹਿਬ ਦੇ ਨੇੜੇ ਜਿੰਦਵਾੜੀ ਦੇ ਇਲਾਕੇ ਸੀ, ਚਾਹੇ ਉਹ ਭਾਖੜਾ ਦੇ ਇਲਾਕੇ ਸੀ, ਜਿੱਥੇ ਤਾਪਮਾਨ ਵੀਹ ਤੋਂ ਇੱਕੀ ਡਿਗਰੀ ਸੈਲਸੀਅਸ ਦੇ ਵਿੱਚ ਰਿਕਾਰਡ ਹੋਇਆ। ਇਹ ਇਸ ਚੀਜ਼ ਦੀ ਗਵਾਹੀ ਭਰ ਰਹੇ ਨੇ ਕਿ ਹੁਣ ਦਿਨ ਦਾ ਲੰਬਾਈ ਥੋੜੀ ਜਿਹੀ ਵੱਧ ਰਹੀ ਆ, ਇਸ ਕਰਕੇ ਜਿੱਥੇ ਵੀ ਸਵੇਰ ਤੋਂ ਸ਼ਾਮ ਤੱਕ ਸੂਰਜ ਦਿਖਾਈ ਦੇਊਗਾ, ਉੱਥੇ ਤਾਪਮਾਨ ਥੋੜੇ ਜਿਹੇ ਅਪ ਜਾਣਗੇ। ਹਰਿਆਣੇ ਦੇ ਵਿੱਚ ਵੀ ਇਹੀ ਸੂਰਤ ਹਾਲ ਸੀ। ਹਰਿਆਣੇ ਦੇ ਵਿੱਚ ਜਿਹੜਾ ਦਿਨ ਦਾ ਤਾਪਮਾਨ ਸੀ, ਬਹੁਤੀਆਂ ਥਾਵਾਂ ਤੇ ਤੇਰਾਂ ਤੋਂ ਬਾਈ ਡਿਗਰੀ ਸੈਲਸੀਅਸ ਦੇ ਵਿੱਚ ਵਿੱਚ ਰਿਕਾਰਡ ਹੋਇਆ, ਕਿਉਂਕਿ ਉੱਥੇ ਸਾਰੀਆਂ ਥਾਵਾਂ ਤੇ ਸੂਰਜ ਜਿਹੜਾ ਚਮਕਦਾ ਅੱਜ ਦਿਖਾਈ ਦਿੱਤਾ। ਜਿੱਥੇ ਧੁੰਦ ਸੀ ਉੱਥੇ ਛੇਤੀ ਹਟੀ ਆ। ਸੋ ਇਹ ਤਾਂ ਸੂਰਤ ਹਾਲ ਆ ਆਉਂਦੇ ਦਿਨਾਂ ਦੇ ਮੌਸਮ ਦਾ। ਮੀਂਹ ਬਾਰੇ ਕਈ ਸਵਾਲ ਆ ਰਹੇ ਨੇ। ਸਾਡੇ ਮੁਤਾਬਕ, ਮੌਸਮ ਦਾ ਵੈਦਰ ਟੀਮ ਦੇ ਮੁਤਾਬਕ, ਜਿਹੜਾ ਮੀਂਹ ਆ ਉਹ ਤੇਈ ਤਰੀਕ ਦੇ ਆਸ-ਪਾਸ ਕਿਤੇ ਆਉਂਦਾ ਜਾਪ ਰਿਹਾ, ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਸਕਦਾ। ਹਾਲ ਫਿਲਹਾਲ ਉਹ ਦਰਮਿਆਨਾ ਮੀਂਹ ਆਉਂਦਾ ਜਾਪ ਰਿਹਾ ਤੇ ਮੀਂਹ ਪੈਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਇਸ ਟਾਈਮ ਹਵਾ ਬਹੁਤ ਜ਼ਿਆਦਾ ਗੰਧਲੀ ਹੋ ਚੁੱਕੀ ਆ। ਏਅਰ ਕੁਆਲਿਟੀ ਇੰਡੈਕਸ ਆ ਜਿਹੜਾ ਇਸ ਟਾਈਮ ਹੁਣ ਦਾ ਰਾਤ ਦਾ ਅੱਜ ਅੱਠ ਜਿਹੜਾ ਅੱਠ ਵਜੇ ਤੋਂ ਬਾਅਦ ਤੇਰਾਂ ਜਨਵਰੀ ਦੋ ਹਜ਼ਾਰ ਛੱਬੀ ਦਾ, ਪੰਜਾਬ ਦੇ ਵਿੱਚ ਵੀ ਕਈ ਥਾਵਾਂ ਤੇ ਏਅਰ ਕੁਆਲਿਟੀ ਇੰਡੈਕਸ ਚਾਰ ਸੌ ਨੂੰ ਪਾਰ ਹੋਇਆ ਫਿਰਦਾ, ਹਰਿਆਣੇ 'ਚ ਵੀ ਕਈ ਥਾਵਾਂ ਤੇ ਚਾਰ ਸੌ ਨੂੰ ਪਾਰ ਆ ਤੇ ਦਿੱਲੀ ਦੇ ਵਿੱਚ ਵੀ ਕਈ ਥਾਵਾਂ ਤੇ ਚਾਰ ਸੌ ਨੂੰ ਪਾਰ ਆ। ਬਾਵਜੂਦ ਇਹਦੇ ਜਿਹੜੇ ਸੱਜਣ ਇਸ ਟਾਈਮ ਪਟਾਕੇ ਚਲਾ ਰਹੇ ਨੇ, ਉਹਨਾਂ ਨੂੰ ਤਾਂ ਸਜਦਾ ਹੀ ਕੀਤਾ ਜਾ ਸਕਦਾ, ਕਿਉਂਕਿ ਅਸੀਂ ਦੀਵਾਲੀ ਤੇ ਬੋਲੇ ਤਾਂ ਔਖਾ ਮਨਾਇਆ ਕਈਆਂ ਨੇ, ਅਸੀਂ ਦੀਵਾਲੀ ਤੋਂ ਦੂਸਰੇ ਦਿਨ ਬੋਲੇ ਬੰਦੀ ਛੋੜ ਦਿਵਸ ਤੇ ਤਾਂ ਔਖਾ ਮਨਾਇਆ ਕਈ ਜਣਿਆਂ ਨੇ, ਬਾਬਾ ਵਿਸ਼ਵਕਰਮਾ ਡੇ ਤੇ ਅਸੀਂ ਬੋਲੇ, ਉਹ ਉਹਦੇ ਪਟਾਕੇ ਚੱਲੇ ਤਾਂ ਔਖਾ ਮਨਾਇਆ, ਤੇ ਫਿਰ ਪਰਾਲੀ ਤੇ ਤੁਸੀਂ ਕਿਉਂ ਨਹੀਂ ਬੋਲਦੇ, ਫਿਰ ਕਈਆਂ ਨੇ ਔਖਾ ਮਨਾਇਆ। ਸੋ ਨਾ ਮੁੱਦਾ ਦੀਵਾਲੀ ਦਾ, ਨਾ ਪਰਾਲੀ ਦਾ, ਨਾ ਲੋਹੜੀ ਦਾ, ਇਹ ਮੁੱਦਾ ਸਾਡੇ ਐਨਵਾਇਰਮੈਂਟ ਨਾਲ ਲਿੰਕਡ ਆ ਜਿਹਦੇ ਚ ਅਸੀਂ ਸਾਹ ਲੈਂਦੇ ਆ। ਪੰਜ ਸੌ ਤੋਂ ਉੱਪਰ ਜਾਂ ਚਾਰ ਸੌ ਚਾਰ ਸੌ ਤੋਂ ਉੱਪਰ ਏਅਰ ਕੁਆਲਿਟੀ ਦੇ ਵਿੱਚ ਅਗਰ ਕੋਈ ਪੂਰਾ ਦਿਨ ਸਾਹ ਲੈ ਗਿਆ, ਇਹਦਾ ਮਤਲਬ ਇੱਕ ਦਿਨ ਦੀਆਂ ਵੀਹ ਸਿਗਰਟਾਂ ਪੀ ਰਿਹਾ। ਉਹ ਪੀਂਦਾ ਚਾਹੇ ਨਹੀਂ ਪੀਂਦਾ, ਉਹ ਪੈਸਿਵ ਸਮੋਕਰ ਆ। ਇੰਨਾ ਪੋਲੂਸ਼ਨ ਅਸੀਂ ਆਪਦੇ ਅੰਦਰ ਖਿੱਚ ਕੇ ਲੈ ਕੇ ਜਾ ਰਹੇ ਹਾਂ, ਜੇਕਰ ਅਸੀਂ ਪੰਜਾਬ ਦੇ ਵਸਨੀਕ ਆ, ਹਰਿਆਣੇ ਦੇ ਵਸਨੀਕ ਆ, ਦਿੱਲੀ ਦੇ ਵਸਨੀਕ ਆ, ਪੱਛਮੀ ਯੂਪੀ ਦੇ ਵਸਨੀਕ ਆ। ਸੋ ਤਿਉਹਾਰ ਆਪੋ ਆਪਦਾ ਸਾਰਿਆਂ ਨੂੰ ਮੁਬਾਰਕ। ਠੰਡ ਅਗਲੇ ਦੋ ਦਿਨ ਇਸੇ ਤਰ੍ਹਾਂ ਰਾਤਾਂ ਦੀ ਤੇ ਦਿਨਾਂ ਦੀ ਬਣੀ ਰਹਿਣ ਦੇ ਅਸਾਰ ਨੇ। ਦੋ ਦਿਨਾਂ ਤੋਂ ਬਾਅਦ ਸੋਲਾਂ ਦੀ ਸਵੇਰ ਤੋਂ ਰਾਤਾਂ ਦਾ ਪਾਰਾ ਹੌਲੀ-ਹੌਲੀ ਉੱਪਰ ਉੱਠਣਾ ਸ਼ੁਰੂ ਹੋਊਗਾ। ਦਿਨਾਂ ਦੇ ਸੂਰਤ ਹਾਲ ਲਗਭਗ ਇਸ ਤਰ੍ਹਾਂ ਹੀ ਚੱਲਦੇ ਰਹਿਣ ਦੇ ਅਸਾਰ ਨੇ। ਮੀਂਹ ਹੋਣੀ ਛੱਬੀ ਜਨਵਰੀ ਦੇ ਨੇੜੇ ਤੇੜੇ ਜਾਂ ਉਸ ਤੋਂ ਦੋ ਦਿਨ ਪਹਿਲਾਂ ਪਹੁੰਚਦੇ ਜਾਪ ਰਹੇ ਨੇ। ਜੁੜੇ ਰਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।